ਕਿਸ ਨੇ ਟੀਵੀਸ਼ਨ 'ਚ ਦੇਖਿਆ ਕਿ ਤਮਿਲਨਾਡੂ ਦੇ ਇਡਲੀ ਦੋਸੇ ਖਾਣ ਤੋਂ ਬਾਅਦ ਇੱਕ ਦਿਨ ਇੱਥੇ ਹੈਲੀਕਾਪਟਰ ਲੋਕਾਂ ਦੇ ਹਵਾਲੇ ਕਰਨ ਤੋਂ ਬਾਅਦ ਕਿਥੇ ਨਜ਼ਰ ਆਇਆ ਇਹਦੇ ਐਮਐਲਏ 9293 ਉਹ ਕਿੱਥੇ ਨੇ ਕੁਝ ਪਤਾ ਤਾਂ ਲੱਗਿਆ ਅੱਜ ਮੈਂ ਸਰਦੂਲਗਲ ਹੜਕੇ ਤੋਂ ਇਹਨਾਂ ਸਾਰਿਆਂ ਨੂੰ ਮੈਂ ਪੁੱਛ ਕੇ ਹਟਿਆ ਵੀ ਤੁਹਾਡੇ ਐਮਐਲਏ ਸਾਹਿਬ ਤੁਹਾਨੂੰ ਕੀ ਦੇ ਕੇ ਗਏ ਨੇ ਕਿਉਂਕਿ ਸਵੇਰ ਦਾ ਖਜ਼ਾਨਾ ਇਹਨਾਂ ਦੇ ਕੋਲ ਹੈਗਾ ਫਰਜ਼ ਇਹਨਾਂ ਦਾ ਬਣਦਾ ਹੈਗਾ ਕਿ ਲੋਕਾਂ ਦੀ ਮਦਦ ਕਰੇ ਲੋਕ ਲੋਕੀ ਆਪਣੇ ਵੱਲੋਂ ਹੀ ਟਰੈਕਟਰ ਟਰੋਲੀ ਮਿੱਟੀ ਗੱਟੇ ਕਰ-ਕੁਰਕੇ ਸਭ ਆਪ ਦਾ ਬੰਦ ਖੁਦ ਹੀ ਪੱਕਾ ਕਰੀ ਜਾ ਰਹੇ ਨੇ ਕਿਉਂਕਿ ਕੋਈ ਪੁੱਛ ਹੀ ਨਹੀਂ ਰਿਹਾ ਇਹਨਾਂ ਨੂੰ ਸੋ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਪਹਿਲੇ ਤੁਹਾਡੀ ਲਾਪਰਵਾਹੀ ਕਰਕੇ ਜਦ ਬਾਦਲ ਸਾਹਿਬ ਹੁੰਦੇ ਸੀ ਮਾਰਚ ਦੇ ਮਹੀਨੇ 'ਚ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਵੀ ਕਿੱਥੇ ਕੀ ਕਰਨ ਦੀ ਲੋੜ ਹੈ ਕਿੱਥੇ ਬਨ ਮਜ਼ਬੂਤ ਕਰਨਾ ਹੈ ਕਿਹੜੀ ਡਰੇਨ ਕਿੱਥੇ ਸਾਫ਼ ਕਰਾਉਣੀ ਹੈ ਕਿੱਥੇ ਕਿੰਨਾ ਖਰਚਾ ਹੋਗਾ ਪੂਰੀ ਪਲੈਨਿੰਗ ਦੇ ਨਾਲ ਤੇ ਨਾਲ ਦੀ ਨਾਲ ਡੈਮਾ ਦੇ ਉੱਤੇ ਵੀ ਨਜ਼ਰ ਰੱਖਦੇ ਸੀ ਦੇਖੋ ਅੱਜ ਡੈਮਾ ਦੇ ਉੱਤੇ ਪ੍ਰੋਪਰ ਜਿਸ ਤਰੀਕੇ ਦੇ ਨਾਲ ਕੰਮ ਹੋਣਾ ਚਾਹੀਦਾ ਹੈ ਕਿ ਤੁਸੀਂ ਘੱਟ ਤੋਂ ਘੱਟ 25% ਦੀ ਉਹਨੂੰ ਖਾਲੀ ਰੱਖੋ ਤਾਂ ਕਿ ਜਦ ਮੌਸਮ ਬਦਲਦਾ ਹੈ ਇੱਕਦਮ ਪਾਣੀ ਆਂਦਾ ਉਹ ਸਟੋਰ ਹੋ ਜਾਏ। ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ। ਜਿਹਦੇ ਕਰਕੇ ਪਾਣੀ ਵਧ ਗਿਆ ਤੇ ਫਿਰ ਉਸ ਪਾਣੀ ਨੂੰ ਜਦ ਖੋਲਣਾ ਪਿਆ ਤਾਂ ਸਾਰੇ ਬੰਨ ਟੁੱਟੀ ਜਾ ਰਹੇ ਨੇ। ਡੈਮਾਂ ਦੀ ਨਿਗਰਾਨੀ ਪੂਰੀ ਤਰ੍ਹਾਂ ਨਹੀਂ ਹੋਈ, ਸਾਫ-ਸਫਾਈ ਵੀ ਨਹੀਂ ਹੋਈ, ਬੰਨ ਵੀ ਨਹੀਂ ਪੱਕੇ ਕੀਤੇ ਗਏ ਤੇ ਪੂਰੇ ਪੰਜਾਬ 'ਚ ਲੋਕਾਂ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਹੈ ਤੇ ਹੁਣ ਆਪਾਂ ਦਾ ਘਰ ਜਿਹੜਾ ਹਰ ਸਾਲ ਹੀ ਮਾਰ-ਮਾਰਦਾ ਜਿੰਨੇ ਪਿੰਡਾਂ ਚ ਮੈਂ ਅੱਜ ਕੋ ਕੇ ਆਇਆ ਸਾਰੇ ਪਿੰਡ ਵਾਲੇ ਆਪ ਲੱਗੇ ਹੋਏ ਨੇ ਮੈਨੂੰ ਪ੍ਰਸ਼ਾਸਨ ਦਾ ਇੱਕ ਬੰਦਾ ਇੱਥੇ ਮੈਨੂੰ ਦਿਖਾ ਦਿਓ ਜੇ ਇੱਕ ਵੀ ਬੰਦਾ ਇੱਥੇ ਪ੍ਰਸ਼ਾਸਨ ਦਾ ਖੜਿਆ ਹੈ ਤੇ ਸਰਕਾਰ ਨਾਮ ਦੀ ਚੀਜ਼ ਨਹੀਂ ਪ੍ਰਸ਼ਾਸਨ ਵਰਗੀ ਨਾ ਸਰਕਾਰ ਪੁੱਛੀ ਨਾ ਪ੍ਰਸ਼ਾਸਨ ਕਿਸੇ ਨੂੰ ਪੁੱਛਦਾ ਸੋ ਬਹੁਤ ਦੁੱਖ ਹੁੰਦਾ ਤੇ ਮੈਂ ਲੋਕਾਂ ਨੂੰ ਆ ਹੀ ਕਹਿਣਾ ਚਾਹੁੰਦੀ ਆ ਕਿ ਸਾਡੇ ਕੋਲ ਨਾ ਕੋਈ ਸਰਕਾਰ ਹੈ ਨਾ ਕੋਈ ਸਰਕਾਰੀ ਖਜ਼ਾਨਾ ਮੈਂ MP ਹੈਗੀ ਲੇਕਿਨ MP ਇਹ ਨਾ ਕਮਾ ਵਾਸਤੇ MP ਫੰਡ ਤੋਂ ਨਹੀਂ ਦੇ ਸਕਦੇ ਅਸੀਂ ਆਪ ਦੇ ਜੇਬ ਤੋਂ ਜਿੰਨੇ ਲੋਕਾਂ ਦੀ ਮਦਦ ਕਰ ਸਕਦੇ ਜਿੰਨੇ ਜੋਗੇ ਹੈਗੇ ਜਿੱਥੇ ਲੋਕੀ ਕਰ ਰਹੇ ਨੇ ਉੱਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ ਜਿੰਨੂੰ ਤੇਲ ਦੀ ਲੋੜ ਹੈ ਜਿੰਨੂੰ ਮਿੱਟੀ ਦੀ ਜਿੰਨੂੰ ਟਰੈਕਟਰ ਟਰਾਲੀ ਦੀ ਜਿੰਨੂੰ ਜੀਸੀਪੀ ਦੀ ਪੰਪ ਸੈੱਟ ਦੀ ਜੋ ਮੰਗ ਰਹੇ ਨੇ ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਆ ਤਾਂ ਕਰ ਵੀ ਰਹੇ ਆ ਅੱਜ ਮੈਨੂੰ ਖੁਸ਼ੀ ਹੈ ਕਿ ਸੁਬੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆ ਪਹੇਜ ਦਿਓ ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ ਲੇਕਿਨ 24 ਘੰਟੇ ਕੀ ਇਹਨੇ ਕਰਨਾ ਹੀ ਨਹੀਂ ਕਿਉਂਕਿ ਕਿੱਥੇ ਹੈ ਕਿਸੇ ਨੂੰ ਪਤਾ ਹੀ ਨਹੀਂ ਸੋਬੀਰ ਜੀ ਨੇ ਜਲੰਧਰ 'ਚ ਇੱਕ ਸੈਂਟਰਲ ਪੁਆਇੰਟ ਬਣਾ ਕੇ ਉੱਥੇ ਉਹਨਾਂ ਨੇ ਦਫ਼ਤਰ ਖੋਲ੍ਹਿਆ ਜਿਹਨੂੰ ਜਿਹਨੂੰ ਹਰ ਪੀੜਤਾ ਨੂੰ ਜਿੱਥੇ ਜਿਸ ਚੀਜ਼ ਦੀ ਲੋੜ ਹੈ ਅਕਾਲੀ ਦਲ ਆਪਣੇ ਵੱਲੋਂ ਸਾਡਾ ਯੂਥ ਅਕਾਲੀ ਦਲ ਹੋਏ ਸਾਡਾ ਵੱਡਾ ਅਕਾਲੀ ਦਲ ਹੋਏ ਸਾਡੇ ਵਰਕਰ ਹਰ ਜਣਾ ਜ਼ਮੀਨ 'ਚ ਉਤਰਿਆ ਹੈ ਇਥੇ ਆ ਸਰਪੰਚ ਸਾਹਿਬ ਹੀ ਕਹਿੰਦੇ ਅਸੀਂ ਤਾਂ ਹੋਰ ਕਿਸੇ ਤੋਂ ਅਸੀਂ ਆਸ ਰੱਖਦੇ ਨਹੀਂ ਤੁਸੀਂ ਸਾਨੂੰ ਦਿਓ ਅਸੀਂ ਤੁਹਾਡੇ ਤੋਂ ਹੀ ਆਸ ਰੱਖਦੇ ਹਾਂ ਤੋਂ ਜਿੰਨੇ ਆਪਾਂ ਦੇਖ ਸਕਦੇ ਅੱਜ ਇਹਨਾਂ ਦੇ ਪਿੰਟ ਨੂੰ ਮੈਂ 4 ਡਰਮ ਤੇਲ ਦੇ ਦੇਖੇ ਜਾ ਰਹੀਆਂ ਤੇ ਇਹਨਾਂ ਨੂੰ ਆ ਕੇ ਆਜਦ ਮੁੱਖ ਜਾਣਗੇ ਫੇਰ ਦੁਬਾਰਾ ਫੋਨ ਕਰਾਂਗੇ ਕਿਉਂਕਿ ਹਰੇਕ ਨੂੰ ਚਾਹੀਦਾ ਹੁੰਦਾ ਤੇ ਜਿੰਨੇ ਜੋਗੇ ਹੈਗੇ ਆਪਾਂ ਕਰੀ ਜਾ ਰਹੇ ਆਂ ਪਰਮਾਤਮਾ ਕਿਰਪਾ ਕਰਨ ਬਲਵਕਸ਼ਾਂ ਤੋਂ ਜਿੰਨਾ ਕਰ ਸਕਦੇ ਆਪਾਂ ਕਰਾਂਗੇ ਭਾਈ ਇੱਕ ਵਾਰ ਇਹ ਤਾਂ ਪਠਾਨਵਾਦਰੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਚ ਉਹ ਕਹਿ ਰਿਹਾ ਵੀ ਮੈਨੂੰ ਬਾਡੀ ਚੋ ਵੀ ਗਣ ਸਕਦੇ ਆ ਵੀ ਅਫਸਰ ਲੋਬੀ ਇੰਨੀ ਐਨੀ ਸ਼ਾਤਰ ਹੋਈ ਆ ਉਹ ਦੂਸਰੇ ਪਾਸੇ ਵਿਰਿੰਦਰ ਗੋਇਲ ਅਤੇ ਹੋਰ ਮੰਤਰੀਆਂ ਦੀ ਕਿਸ਼ਤੀ ਛੁੱਟੇ ਲੈਂਦੇ ਹੋਏ ਉਹ ਗੋਆ ਦੇ ਜਾਂ ਗੱਲਾਂ ਕਰ ਰਹੇ ਨੇ ਵੀ ਗੋਆ ਦੇ 크ਰੂਜ਼ ਤੇ ਐ ਘੁੰਮਦੇ ਸੀ ਅਸੀਂ ਐ ਘੁੰਮਦੇ ਸੀ ਅੱਜ ਲੋਕ ਮਰ ਰਹੇ ਆ ਇਹਨਾਂ ਦਾ ਇਹ ਤਾਂ ਇਹਨਾਂ ਦੇ ਬੰਦੇ ਤਾਂ ਇਹਨਾਂ ਨੂੰ ਛੁੱਟੇ ਕਿਸ਼ਤੀਆਂ ਤੇ ਲੈ ਕੇ ਛੁੱਟੇ ਮਾਟੇ ਕਰਕੇ ਫੋਟੋ ਖਿਚਾ ਰਹੇ ਨੇ ਆਪਣੀ ਮੈਨੂੰ ਤਾਂ ਅੱਜ ਕੈਨੇਡਾ ਤੋਂ ਆਇਆ ਕਿ ਸਪੀਕਰ ਸਾਹਿਬ ਤਾਂ ਕੈਨੇਡਾ ਬੈਠੇ ਨੇ ਜੇ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਜੇ ਤਾਮਿਲਨਾਡੂ ਬੈਠ ਸਕਦੇ ਤਾਂ ਫਿਰ ਇਹਨਾਂ ਮੰਤਰੀ ਇੱਥੇ ਬੈਠ ਕੇ ਕੀ ਕਰਨਾ ਹੈ ਅੱਜ ਲੋੜ ਹੈ ਕਿ ਜਿੱਥੇ-ਜਿੱਥੇ ਪਾਣੀ ਆ ਰਿਹਾ ਹੈ ਜਿੱਥੇ ਪਾਣੀ ਤੜ ਗਿਆ ਹੈ ਉੱਥੇ ਕਈ ਪਿੰਡਾਂ 'ਚ ਮੈਂ ਕੱਲ 2 ਦਿਨਾਂ ਦੀ ਗਰੀਬਾਂ ਦੇ ਘਰਾਂ 'ਚੋਂ ਪਾਣੀ ਆ ਗਿਆ। ਉਹਨਾਂ ਦੇ ਮਕਾਨਾਂ 'ਚੇ ਦਰਾਰਾਂ ਆ ਗਿਆ ਨੇ, ਘਰ ਡਿੱਗ ਪਏ ਨੇ। ਉਹ ਗਰੀਬ ਕਿੱਥੇ ਜਾਏ? ਜਿਵੇਂ ਮੈਂ ਇਹਨਾਂ ਨੂੰ ਪੁੱਛਦੀ ਆ ਕਿ ਉਹ ਜਿਹੜਾ ਇਲਾਕਿਆਂ 'ਚ ਜੇ ਸਾਰੇ ਪਾਣੀ ਦੇ ਨਾਲ ਹੜ ਆ ਗਿਆ ਹੈ, ਜਿਹੜੇ ਮਜ਼ਦੂਰੀ ਕਰਦੇ ਨੇ, ਉਹ ਵਿਚਾਰਿਆਂ ਤਾਂ ਸਵੇਰੇ ਕਮਾਈ ਕਰਕੇ ਸ਼ਾਮ ਨੂੰ ਖਾਂਦੇ ਨੇ। ਹਫ਼ਤੇ-ਹਫ਼ਤੇ ਘਰ ਤੋਂ ਪਾਣੀ ਦੇ ਚਾਰੋਂ ਪਾਸੇ ਉਹ ਖਾਂ ਜੋਗੇ ਵੀ ਨਹੀਂ ਹੈਗੇ। ਉਹਨਾਂ ਦੇ ਬਾਰੇ ਆਪਾਂ ਸੋਚੋ ਕਿ ਹਲੇ ਕਿਹੜੇ ਹਾਲਾਤ 'ਚ ਤੇ ਇਸ ਸਰਕਾਰ ਨੇ ਅੱਜ ਤਾਈਂ ਕੋਈ ਮੁਆਵਜ਼ਾ ਐਲਾਨ ਹੀ ਨਹੀਂ ਕੀਤਾ ਕਿ ਕਿਸੇ ਗਰੀਬ ਨੂੰ ਕਿਸੇ ਕਿਸਾਨ ਨੂੰ ਕੋਈ ਸਹਾਰਾ ਤਾਂ ਹੋਏ ਕਿ ਕੋਈ ਗਾਲੀ ਮੇਰੇ ਬਾਹ ਫੜੂਗਾ ਬਗ ਬਗਰੋ ਤੇ ਅੱਜ ਉਹਨਾਂ ਨੂੰ ਤੁਸੀਂ ਸੋਚੋ ਕੀ ਹਾਲਾਤ ਨੇ ਜਿਨ੍ਹਾਂ ਦਾ ਘਰ ਵੀ ਬਹਿ ਗਿਆ ਜਿਨ੍ਹਾਂ ਦੀ ਫਸਲ ਵੀ ਬਹਿ ਗਈ ਜਿਨ੍ਹਾਂ ਨੂੰ ਰਹਿਣ ਦਾ ਕੋਈ ਠਿਕਾਣਾ ਨਹੀਂ ਤੇ ਸਰਕਾਰ ਬਾਹ ਫੜਨ ਵਾਸਤੇ ਉਹਨੂੰ ਜਿਉਣ ਦਾ ਇੱਕ ਤਨਕਾ ਵੀ ਨਹੀਂ ਦੇ ਰਹੀ ਕਿ ਤੈਨੂੰ ਇਹ ਮੁਆਵਜ਼ਾ ਮਿਲ ਜਾਊਗਾ ਸਰਕਾਰ ਤੇਰੇ ਨਾਲ ਖੜੂਗੀ ਮੈਨੂੰ ਇਹਨਾਂ ਦੁੱਖ ਹੁੰਦਾ ਹੈ ਕੀ ਇਹ ਸਰਕਾਰ ਨਾਮ ਦੀ ਸਾਰੇ ਕੰਧਾਂ ਚ ਚਾਹੁੰਦਾ ਹੈ ਪੰਜਾਬ ਕੇਜਰੀਆ ਕਿੱਥੇ ਹੈ ਵੀ ਕੇਜਰੀਵਾਲ ਕਿੱਥੇ ਮੁੱਖ ਮੰਤਰੀ ਵੀ ਦੇਸ਼ ਦੀ ਸਰਕਾਰ ਢਿੱਡ ਵਰਦਾ ਕਿਸਾਨ ਪਰ ਦੇਸ਼ ਦੀ ਜਨਤਾ ਦਾ ਅੱਜ ਪੰਜਾਬ 'ਚ ਇੰਨੀ ਵੱਡੀ ਆਪਤਾ ਆਈ ਇੱਕ ਬਿਆਨ ਨਹੀਂ ਨਾ ਪ੍ਰਧਾਨ ਮੰਤਰੀ ਦਾ ਇੱਕ ਬਿਆਨ ਨਹੀਂ ਨਾ ਗ੍ਰਹਿ ਮੰਤਰੀਆਂ ਦਾ ਇੱਕ ਮੰਤਰੀ ਨੇ ਆ ਕੇ ਇੱਥੇ ਕੋਈ ਹਵਾਈ ਗੇੜਾ ਵੀ ਨਹੀਂ ਲਾਇਆ ਵੀ ਪੰਜਾਬ ਦੇ ਹਾਲਾਤ ਅਸੀਂ ਦੇਖ ਲਈਏ ਪੰਜਾਬ ਨੂੰ ਤਾਂ ਆਪਣੇ ਹਾਲ 'ਚ ਛੱਡਦਾ ਲੇਕਿਨ ਕੋਈ ਗੱਲ ਨਹੀਂ ਵਾਇਗਰੋ ਰੱਖਾ ਹੈਗਾ ਆਪਣੇ ਬੰਦੇ ਜੋਗੇ ਨੇ पकड़े ਨੇ ਇੱਕ ਦੂਜੇ ਦੇ ਸਹਾਇਤਾ ਚ ਸਾਰੇ ਜਨੇ ਆਈ ਜਾ ਰਹੇ ਨੇ ਉਹ ਇੱਥੇ ਦੇ ਲੋਕੀ ਉੱਥੇ ਭੇਜੀ ਜਾ ਰਹੇ ਨੇ ਰਾਸ਼ਨ ਪਾਣੀ ਜੋ ਮਦਦ ਕਰ ਰਹੇ ਸੋ ਪਰ ਦੁੱਖ ਅਫਸੋਸ ਜ਼ਰੂਰ ਹੁੰਦਾ ਹੈ ਕਿ ਜੇ ਹੋਰ ਕਿਸੇ ਸੂਬੇ ਚ ਕੋਈ ਤਕਲੀਫ ਹੁੰਦੀ ਹੈ ਭੱਜ ਕੇ ਪੰਜਾਬੀ ਸਭ ਤੋਂ ਪਹਿਲੇ ਉੱਥੇ ਪਹੁੰਚਦੇ ਨੇ ਲੇਕਿਨ ਪੰਜਾਬ ਮਹੀਨੇ ਪਰ ਤੋਂ ਡੁੱਬਿਆ ਪਿਆ ਕਿਸੇ ਦਾ ਬਿਆਨ ਤੱਕ ਨਹੀਂ ਆਇਆ ਮਦਦ ਤੋਂ ਦੂਰ ਦੀ ਗੱਲ ਇਹਦੇ ਖፋ ਹੋਏ ਨੇ ਇਹਦੇ ਬਾਰੇ ਤਾਂ ਕੀ ਕਹੀਏ ਲੋਕੀ ਆਪ ਕਹੀ ਜਾ ਰਹੇ ਮੁਰਗੀ ਦਾ ਬੱਕਰੀ ਦਾ ਕਿੰਨੇ ਵੱਡੀ ਵੱਡੀ ਗੱਲਾਂ ਕੀ ਕੀ ਬਨੇ ਮਾਰਦਾ ਸਿਗਾ ਹੁਣ ਨਜ਼ਰ ਹੀ ਨਹੀਂ ਆ ਰਿਹਾ ਤੇ ਜਿਹੜਾ ਉਹ ਕੇਜਰੀਵਾਲ ਜਿਹੜੇ ਲੈਟਰੀਨ ਦੇ ਉਦਘਾਟਨ ਵਾਸਤੇ ਆਂਦਾ ਸੀ ਸਕੂਲ ਦੀ ਕਲਾਸਰੂਮ ਦੇ ਉਦਘਾਟਨ ਵਾਸਤੇ ਆਂਦਾ ਸੀ ਇਹ ਕਿਹੜੇ ਬਿੱਲ ਚ ਵੜ ਗਏ ਨੇ ਸਾਰੇ ਜਣੇ ਹੈਗੇ ਕਿੱਥੇ ਸਾਰਾ ਪੰਜਾਬ ਪੁੱਛਦਾ ਫਿਰਦਾ ਹੈ ਕਿ ਆ ਗੁੰਮਸ਼ਦਾ ਸਰਕਾਰ ਕਿੱਥੇ ਗੁੰਮਸ਼ਦਾ ਮੁੱਖ ਮੰਤਰੀ ਕਿੱਥੇ ਹੈ ਉਹਦਾ ਹਾਈ ਕਮਾਂਡ ਕੇਜਰੀਵਾਲ ਕਿੱਥੇ ਆਪਾਂ ਸਾਰੇ ਪੁੱਛ ਰਹੇ ਹਾਂ ਪਰ ਇਹ ਬਰਸਾਤੀ ਮੈਂਡਕ ਦੀ ਤਰ੍ਹਾਂ ਵੋਟਾਂ ਦੇ ਵੇਲੇ ਫਿਰ ਨਿਕਲ ਕੇ ਆ ਜਾਣਗੇ ਝੂਠ-ਮੂਠ ਮਾਰ ਕੇ ਲੇਕਿਨ ਹੁਣ ਜਨਤਾ ਸਾਰਾ ਕੁਝ ਸਮਝ ਗਈ ਹੈ ਆਪਣੀ ਖੇਤਰੀ ਪਾਰਟੀ ਤੁਹਾਡੇ ਪਰੋਸੇ ਤੁਹਾਡੇ ਆਸ਼ੀਰਵਾਦ ਸਦਕਾ ਪਾਵੇਂ ਚੰਗੇ ਦਿਨ ਹੋਣ ਪਾਵੇਂ ਮਾੜੇ ਦਿਨ ਹੋ ਸਾਡੇ ਉੱਤੇ ਝੂਠੇ ਇਲਜ਼ਾਮ ਲਾਣ ਸਾਨੂੰ ਝੂਠ ਮਾਰਨ ਇਕੱਠੇ ਹੋ ਕੇ ਪਾਰਟੀ ਨੂੰ ਖਤਮ ਕਰੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਲੇਕਿਨ ਪਾਰਟੀ ਲੋਕਾਂ ਦੇ ਨਾਲ ਖੜੀ ਹੈ ਤਾਂ ਮੈਂ ਆ ਵੀ ਦੱਸਦਾ ਤੁਹਾਨੂੰ ਜੇ ਇਹ ਸਰਕਾਰ ਨੇ ਗਰੀਬਾਂ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਗਰੀਬਾਂ ਦਾ ਮਜ਼ਦੂਰਾ ਦਾ ਹੋਇਆ ਹੈ ਜੇ ਮੁਆਵਜ਼ਾ ਇਹਨਾਂ ਨੇ ਐਲਾਨ ਨਹੀਂ ਕੀਤਾ ਤੇ ਜਿਵੇਂ ਉਹ ਲੈਂਡ ਪੂਲਿੰਗ ਵਾਸਤੇ ਸੰਘਰਸ਼ ਅਸੀਂ ਵੜਿਆ ਸੀ ਉਸ ਤੋਂ ਵੱਡਾ ਸੰਘਰਸ਼ ਹੋਣੀ ਅਕਾਲੀ ਦਲ ਵੱਡੂਗੀ ਮਜਬੂਰ ਕਰੋਗੀ ਕਿ ਇਹਨਾਂ ਦੀ ਮਦਦ ਕਰਨ ਤੇ ਜੇ ਨਹੀਂ ਕਰਦੇ ਸਰ ਲੋਕੀ ਚੱਕੇ ਇਹਨਾਂ ਉੱਚ ਕੜੀਏ ਸਰਕਾਰ ਨੂੰ ਸਾਲ ਪਰ ਸਾਡੇ ਲੈ ਕੇ ਇੱਕ ਇੱਕ ਨੂੰ ਮੁਆਵਜ਼ਾ ਦੇ ਕੇ ਇੱਕ ਗਰੀਬ ਦਾ ਮਕਾਨ ਵੀ ਬਣਾਉਣ ਤੇ ਕਿਸਾਨ ਨੂੰ ਉਹਦਾ ਬੰਦਾ ਮੁਆਵਜ਼ਾ ਵੀ ਦਵਾਂਗੇ ਸੁਖਬੀਰ ਜੀ ਤਾਂ ਪਿਛਲੇ